करते हैं, क्योंकि पिता परमेश्वर जब तक स्वर्ग से ना
ਮੈਨੂੰ ਵੀ ਆਪਣੇ ਨਾਲ ਜਦੋਂ ਤੂੰ ਬਦਲ ਜ਼ਮਾਨਾ ਭਾਵੇਂ ਮਾਰੇ ਬੋਲੀਆਂ।
और हमारे बीच में एस एच ओ गुरजीत सिंह।
ਖੁਦਾ ਦਾ ਨਬੀ ਪੂਰਾ ਹੋਇਆ, ਉਹਨੇ ਲਹੂ ਨਾਲ ਆਪਣੀ ਖਰੀਦਿਆ। ਸੱਚ ਦੱਸਾਂ, ਸੱਚ ਦੱਸਾਂ, ਹੱਥ ਯਸੂ। ਮੈਨੂੰ ਯਸੂ ਦੇ ਪਿਆਰ ਨੇ ਖਰੀਦਿਆ, ਮੈਂ ਪੈਸਿਆਂ 'ਚ ਨਹੀਂ ਵਿਕਿਆ।
परमेश्वर की महिमा करेंगे। स्वागत करें पवित्र आत्मा का। स्वागत है पवित्र आत्मा जी आपका। Welcome Holy Spirit, welcome Jesus, welcome Jesus.
ਉਹਨੇ ਦਿਆ ਹੈ ਵਿਖਾਈ, ਮੇਰੀ ਜ਼ਿੰਦਗੀ ਬਚਾਈ। ਹੁਣ ਤੱਕ ਜੋ ਕੁਝ ਵੀ ਮੇਰਾ ਏ, ਪਿਆ ਏ। ਜਗ ਤੇ ਆਇਆ ਏ ਦੁਲ੍ਹਾ ਆਪਣੇ ਸ਼ਹਿਜ਼ਾਦਾ, ਜਗ ਤੇ ਆਇਆ ਏ। ਉਹਨੇ ਲਹੂ ਨਾਲ ਆਪਣੇ ਖਰੀਦਿਆ।
ਉਹਨੇ ਲਹੂ ਨਾਲ ਆਪਣੀ ਖਰੀਦੇ।
और हम इनके सहयोग के लिए बहुत बहुत धन्यवाद देते हैं इनका, क्योंकि इन्होंने हमारी बहुत हेल्प की। इस कार पार्किंग की परमिशन आई इन्होंने दी हमें। हम आपका बहुत बहुत धन्यवाद देते हैं पूरी चर्च की तरफ से और आपका ऑनर करते हैं। ये हमारा विजन है। हम जो चर्च की बड़ी जगह ले रहे हैं।
ਖੁਦਾ ਦਾ ਨਬੀ, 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 ਖੁਦਾ ਦਾ ਨਬੀ, ਨਬੀ, ਖੁਦਾ ਦਾ ਨਬੀ, ਨਬੀ, ਖੁਦਾ ਦਾ ਨਬੀ, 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 ਖੁਦਾ ਦਾ ਨਬੀ, ਖੁਦਾ ਦਾ। ਉੱਚੀ ਆਵਾਜ਼ ਦੇ ਵਿੱਚ ਮੈਂ ਗਾਣਾ, ਆਵਾਜ਼ ਦੇ ਵਿੱਚ ਮੈਂ ਗਾਣਾ, ਬਣ ਕੇ ਤੇਰੇ ਨਾਮ।
मारा गया, गाड़ा गया और तीसरे दिन मुर्दों में से जी उठा। आज भी वो जीवित परमेश्वर पवित्र आत्मा के रूप में इस जगह पर मौजूद है और हम प्रभु जी आपके पवित्र आत्मा की शक्ति को, आपकी महासामर्थ को।
ਖੁਦਾਵੰਦ ਦਾ ਮੈਂ ਭੰਗੜਾ ਪਾਉਣਾ, ਖੁਦਾਵੰਦ ਦਾ ਮੈਂ ਭੰਗੜਾ ਪਾਉਣਾ, ਜੋ ਖੁਸ਼ੀ।
हालेलुया, हालेलुया। कोई नाचता इंसानों को खुश।
ਕੀ ਕਹਿਣਾ ਚਾਹੁੰਦੇ ਜਿਹੜਾ ਅੱਜ
ਸਭੀ ਕੋ ਜੈ ਮਸੀਹ ਕੀ। ਹਾਂਜੀ।
ਅੱਜ ਜਿਹੜਾ ਕ੍ਰਿਸਮਸ ਦਾ ਆ ਯਿਸੂ ਯਿਸੂ ਮਸੀਹ ਦਾ ਚੱਲ ਰਿਹਾ ਵਾ, ਅੱਜ ਦਿਨ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਹਾਂਜੀ। ਹਾਂਜੀ। ਅਸੀਂ ਸਾਰਿਆਂ ਨੂੰ ਸਭ ਤੋਂ ਪਹਿਲੇ ਜੈ ਮਸੀਹ ਕਹਿੰਦੇ ਹਾਂ, ਮੈਰੀ ਕ੍ਰਿਸਮਸ ਕਹਿੰਦੇ ਹਾਂ। ਪਾਸਟਰ ਰੀਤੂ ਖੁਰਾਨਾ ਮਿਨਿਸਟਰੀ ਵੱਲੋਂ ਬਹੁਤ ਹੀ ਵੱਡੇ ਲੈਵਲ ਤੇ ਲੁਧਿਆਣਾ ਦੇ ਵਿੱਚ ਬਹੁਤ ਗ੍ਰੈਂਡ ਲੈਵਲ ਤੇ ਇੱਕ ਕ੍ਰਿਸਮਸ ਸੈਲੀਬ੍ਰੇਸ਼ਨ ਹੋ ਰਿਹਾ, ਜੋ ਕਿ ਮੇਨ ਜੀਟੀ ਰੋਡ ਦੇ ਉੱਪਰ ਹੋ ਰਿਹਾ ਹੈ। ਅਸੀਂ ਇਸ ਲਈ ਸਾਰਿਆਂ ਨੂੰ ਇਨਵਾਈਟ ਕਰਦੇ ਹਾਂ। ਇਕੱਤੀ ਦਸੰਬਰ ਨੂੰ ਵੀ ਕਿਲ੍ਹਾ ਦੇ ਅੰਦਰ ਬਹੁਤ ਵੱਡੇ ਲੈਵਲ ਤੇ ਸਤਸੰਗ ਹੋਣ ਜਾ ਰਿਹਾ, ਜੋ ਕਿ ਨਿਊਯਾਰਕ ਨਿਊਯਾਰਕ ਦੀ ਬਲੈਸਿੰਗ ਹੋਏਗੀ। ਸਾਰਿਆਂ ਨੂੰ ਮੈਰੀ ਕ੍ਰਿਸਮਸ, ਜੈ ਮਸੀਹ ਦੀ।
ਅੱਜ ਯਾਨੀ
ਇਹ True Way to Heaven Church, Pastor Ritu Khurana Ministry ਵੱਲੋਂ, ਲੁਧਿਆਣਾ ਕਿਲਾ ਮੁਹੱਲਾ ਚਰਚ ਵੱਲੋਂ ਕਰਾਇਆ ਜਾ ਰਿਹਾ।
ਇਹ ਕਿੰਨੇ ਸਾਲ ਹੋ ਗਏ ਤੁਹਾਨੂੰ ਕਰਾਉਂਦੇ ਨੂੰ ਇਹ?
ਇਹ ਚੌਵੀ ਸਾਲਾਂ ਤੋਂ ਮਿਨਿਸਟਰੀ ਹੈ, ਜਿਹਦੇ ਵਿੱਚ ਕੋਈ ਬਿਮਾਰ, ਪਰੇਸ਼ਾਨ, ਇੱਥੇ ਤੱਕ ਕਿ ਐਚ I ਵੀ ਇੱਦਾਂ ਦੇ ਪੇਸ਼ੈਂਟ ਜੀ ਕੋਲੇ ਮੁਰਦੇ ਜਿੰਦਾ ਹੋ ਰਹੇ ਨੇ ਯੀਸ਼ੂ ਮਸੀਹ ਨਾਮ 'ਚ। ਪਾਸਟਰ ਰੀਤੂ ਖੁਰਾਨਾ ਜੀ ਦੇ ਪ੍ਰਾਰਥਨਾ ਦੇ ਦੁਆਰਾ ਐਡਾ ਵੱਡਾ ਮਹਾ ਅਭਿਸ਼ੇਕ ਕੰਮ ਕਰ ਰਿਹਾ, ਜਿਹਦੇ ਲਈ ਅਸੀਂ ਯੀਸ਼ੂ ਮਸੀਹ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਤੁਹਾਡੇ ਸਾਰਿਆਂ ਨੂੰ welcome ਕਰਦੇ ਹਾਂ ਪਾਸਟਰ ਰੀਤੂ ਖੁਰਾਨਾ ਮਿਨਿਸਟਰੀ।
ਤੇ ਅੱਜ ਲੁਧਿਆਣਾ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਅੱਜ, ਜਿਹੜੇ ਕਿ ਤਕਰੀਬਨ ਆਪਣੇ ਧਰਮਾਂ ਤੋਂ ਕਈਆਂ ਨੂੰ ਭਟਕਦੇ ਜਾਂਦੇ ਨੇ ਤੇ ਤਕਰੀਬਨ ਨਸ਼ਿਆਂ ਵੱਲ ਜਾ ਰਹੇ ਨੇ?
ਹਾਂਜੀ, ਅਸੀਂ ਉਹਨਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਯੀਸ਼ੂ ਮਸੀਹ ਜੋ ਨੇ, ਉਹ ਜਿੰਦਾ ਪਰਮੇਸ਼ਰ ਨੇ। ਉਹ ਤੁਹਾਨੂੰ ਤੁਹਾਡੇ ਨਸ਼ਿਆਂ ਤੋਂ ਆਜ਼ਾਦ ਕਰਨਗੇ। ਜੇ ਤੁਸੀਂ ਕਿਸੇ ਵੀ ਬਿਮਾਰੀ ਚੋਂ, ਪਰੇਸ਼ਾਨੀ ਚੋਂ ਆ ਜਾਓ, ਤੁਹਾਡੇ ਲਈ ਖੁੱਲ੍ਹਾ ਸੱਦਾ, ਸੁਨਹਿਰਾ ਮੌਕਾ। ਆਓ ਪਾਸਟਰ ਰੀਤੂ ਖੁਰਾਨਾ ਮਿਨਿਸਟਰੀ ਤੇ ਆ ਕੇ ਛੁਟਕਾਰੇ ਨੂੰ, ਆਪਣੀ ਬਰਕਤਾਂ ਨੂੰ, ਆਪਣੀ ਬਲੇਸਿੰਗ ਨੂੰ ਹਾਸਿਲ ਕਰੋ। ਗੋਡ।
ਅੱਜ ਕ੍ਰਿਸਮਸ ਦਾ, ਅੱਜ ਯਿਸੂ ਮਸੀਹ ਦੇ ਦਿਨ।
ਅੱਜ ਅਸੀਂ ਹਿੰਦੁਸਤਾਨ ਵਾਸੀ ਪ੍ਰਭੂ ਯਿਸੂ ਮਸੀਹ ਦਾ ਦਿਹਾੜਾ ਬੜੀ ਖੁਸ਼ੀਆਂ ਤੇ ਚਾਵਾਂ ਦੇ ਨਾਲ ਮਨਾ ਰਹੇ ਹਾਂ, ਜਿਸ ਨੂੰ ਅਸੀਂ ਕ੍ਰਿਸਮਸ ਦੇ ਦਿਹਾੜੇ ਦੇ ਰੂਪ ਵਿੱਚ, ਵੱਡੇ ਦਿਨ ਦੇ ਰੂਪ ਵਿੱਚ ਮਨਾਉਂਦੇ ਹਾਂ। ਔਰ ਕਈ ਜਗ੍ਹਾ ਜਾਣ ਦੇ ਮੌਕਾ ਮਿਲਿਆ, ਕਈ ਜਗ੍ਹਾ ਨਤਮਸਤਕ ਹੋਣ ਦਾ ਮੌਕਾ, ਜੋ ਪਿਆਰ ਸਤਿਕਾਰ, ਜੋ ਆਸ਼ੀਰਵਾਦ ਮਿਲਿਆ, ਮੈਂ ਇਹਨਾਂ ਦਾ ਧੰਨਵਾਦੀ ਹਾਂ। ਔਰ ਤਕਰੀਬਨ ਵਰਲਡ ਦੀ ਦੁਨੀਆ ਦੇ ਵਿੱਚ ਬੈਠੇ ਭਗਵਾਨ ਪ੍ਰਭੂ ਮਸੀਹ ਮਹਾਰਾਜ ਦੇ, ਯਿਸੂ ਮਸੀਹ ਮਹਾਰਾਜ ਦੇ ਨਾਮ ਲੈਵਾ ਲੋਕ ਅੱਜ ਖੁਸ਼ੀਆਂ ਦੇ ਨਾਲ ਅੱਜ ਜਨਮ ਦਿਨ ਮਨਾ ਰਹੇ ਨੇ। ਔਰ ਮੈਂ ਆਪਣੇ ਮੇਰੇ ਹਲਕੇ ਦੇ ਵਿੱਚ ਮੈਨੂੰ ਚਾਰ ਪੰਜ ਜਗ੍ਹਾ ਜਾਣ ਦੇ ਮੌਕਾ ਮਿਲਿਆ, ਉੱਥੇ ਸਾਰੇ ਜਗ੍ਹਾ ਤੇ ਹੀ ਅੱਜ ਲੋਕਾਂ 'ਚ ਬੜਾ ਉਤਸ਼ਾਹ, ਬੜੀ ਖੁਸ਼ੀ ਹੈ, ਕਿਉਂਕਿ ਸਾਡਾ ਪੰਜਾਬ ਇੱਕ ਰੰਗਲਾ ਪੰਜਾਬ ਹੈ, ਜਿਸ ਵਿੱਚ ਸਾਡੇ ਧਰਮ, ਜਿੰਨੇ ਵੀ ਧਰਮ ਦੇ ਲੋਕ ਨੇ, ਅਸੀਂ ਕੋਈ ਵੀ ਦਿਨ ਤਿਉਹਾਰ ਹੁੰਦਾ ਅਸੀਂ ਰਲ ਮਿਲ ਕੇ ਮਨਾਉਂਦੇ ਹਾਂ। ਅੱਜ ਵੀ ਅਸੀਂ ਸਾਰੇ ਹੀ ਰਲ ਮਿਲ ਕੇ ਤਿਉਹਾਰ ਮਨਾ ਰਹੇ ਹਾਂ। ਔਰ ਪ੍ਰਭੂ ਕਿਰਪਾ ਕਰੇ ਪੰਜਾਬ ਸਾਡਾ ਰੰਗਲਾ ਪੰਜਾਬ, ਔਰ ਖਾਸ ਤੌਰ ਤੇ ਸਾਡੇ ਸੂਬੇ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਜਿਨ੍ਹਾਂ ਦਾ ਸੁਪਨਾ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ, ਰੰਗਲਾ ਪੰਜਾਬ ਲੋਕਾਂ ਦੀ ਆਸ਼ੀਰਵਾਦ ਨਾਲ, ਲੋਕਾਂ ਦੇ ਪਿਆਰ ਦੇ ਨਾਲ ਅੱਜ ਰੰਗਲਾ ਪੰਜਾਬ ਬਣਨ ਜਾ ਰਿਹਾ। ਮੈਂ ਇੱਥੇ ਅੱਜ ਦੇ ਦਿਨ ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ।